ਹਰਜਿੰਦਰ ਸਿੰਘ ਨਾਲ ਕਦੀ ਮੁਲਾਕਾਤ ਹੋਈ ਸੀ ਤੁਹਾਡੇ ਪਿੰਡ ਵਿੱਚ?
ਹਾਂ, ਰਣਜਿੰਦਰ ਸਿੰਘ ਜਦੋਂ ਇੱਥੇ ਜਾਣ ਤੋਂ ਪਹਿਲਾਂ ਹੋਈ, ਹਰਜਿੰਦਰ ਸਿੰਘ ਤਾਂ ਬਹੁਤ ਮਾਸੂਮ ਬੱਚਾ ਹੈ ਤੇ ਇੱਕ ਉਹਨੂੰ ਆਪਣੇ ਸਿੱਖ ਕੌਮ ਨੂੰ ਨਾਲ ਜੋੜ ਕੇ ਉਹਦਾ ਦਾ ਮਤਭੇਦ ਕੀਤੀ ਜਾਣ ਰਹੀ ਆ।
ਜੀ।
ਕੋਈ ਇੰਨਾ ਮਤਲਬ ਨਹੀਂ ਆ ਵੀ ਉਹਨੂੰ ਕਹਿ ਦਿੰਦਾ ਵੀ ਪੰਤਾਲੀ ਸਾਲ ਸਜ਼ਾ ਹੋਵੇ ਤੇ ਕੋਈ ਤੁੱਕ ਨਹੀਂ ਬਣਦੀ।
ਜੀ
ਤੇ ਸਾਰਾ ਪਿੰਡ ਹੀ ਬਹੁਤ ਇਸ ਗੱਲ ਤੋਂ ਚਿੰਤਤ ਆ ਵੀ ਇੱਕ ਛੋਟੀ ਜਿਹੀ ਉਮਰ 'ਚ ਉਹਦੇ ਉੱਥੇ ਜਾ ਕੇ ਇਹ ਬਿਪਤਾ ਪੈ ਗਈ ਹੈ। ਗਿਆ ਤੇ ਇੱਕ ਆਪਣੇ ਕ- ਕਮਾਈਆਂ ਕਰਨ ਵਾਸਤੇ ਆ।
ਜੀ ਬਿਲਕੁਲ।
ਬੜੀ ਮਾੜੀ ਗੱਲ ਆ ਜਿਨ੍ਹਾਂ ਨੇ ਆ ਪੇਜ ਪੂਜ ਬਣਾ ਕੇ ਆਪੇ ਹੀ ਪੈਸਾ ਧੇਲਾ ਇਕੱਠਾ ਕੀਤਾ। ਘਰ ਨਾਲੋਂ ਇੱਕ ਅਪੀਲ ਵੀ ਕੀਤੀ ਵੀ ਸਾਨੂੰ ਨਾ ਕਿਸੇ ਨਾ ਪੈਸੇ ਦੀ ਮਦਦ ਚਾਹੀਦੀ ਹੈ, ਸਿਰਫ ਇੱਕ ਸਾਡੇ ਬੱਚੇ ਦੀ ਮਦਦ ਕਰੋ ਕਿ ਉਹ ਕਿਸ ਤਰ੍ਹਾਂ INDIA ਵਾਪਸ ਆ ਜੇ।
ਹਰਜਿੰਦਰ ਸਿੰਘ ਦੇ ਪਿੰਡ ਰਟੌਲ ਦੇ ਸਰਪੰਚ ਸੁਖਜਿੰਦਰ ਸਿੰਘ ਮੇਰੇ ਨਾਲ ਮੌਜੂਦ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਨੇ ਆ ਕਿ ਕਿਸ ਤਰ੍ਹਾਂ ਦਾ ਇਸ ਦੇ ਪਿੰਡ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ। ਸੁਖਜਿੰਦਰ ਜੀ, ਅ, ਹਰਜਿੰਦਰ ਸਿੰਘ ਦੇ ਜਿਹੜਾ ਯੂ ਐਸ ਏ 'ਚ ਐਕਸੀਡੈਂਟ ਹੋਇਆ ਹੈ, ਸਭ ਤੋਂ ਪਹਿਲਾਂ ਪਰਿਵਾਰ ਬਾਰੇ ਦੱਸੋ ਕਿਸ ਤਰ੍ਹਾਂ ਕਹਿਣਾ।
ਹਾਂਜੀ ਹਾਂਜੀ, ਪਰਿਵਾਰ ਬਹੁਤ ਵਧੀਆ ਪਰਿਵਾਰ, ਨੇਕ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ ਜੀ।
ਜੀ।
ਹਾਂ, ਕਦੀ ਵੀ ਕਿਸੇ ਉਹ ਕਿਸੇ ਪਾਰਟੀ ਬਾਜੀ ਨਾਲ ਕੋਈ ਲਿੰਕ ਨਹੀਂ ਰੱਖਦੇ, ਆਪਣੇ ਕੰਮ ਕਾਰ ਨਾਲ ਮਤਲਬ ਰੱਖਦੇ ਆ, ਗੁਰੂ ਘਰ ਨਾਲ ਮਤਲਬ ਗੁਰੂ ਘਰ ਨਾਲ ਪ੍ਰੇਮ ਰੱਖਦੇ ਆ ਤੇ ਕਦੀ ਵੀ ਉਹਨਾਂ ਨਾਲ ਕਿਸੇ ਨਾਲ ਮਤਭੇਦ, ਕਿਸੇ ਪਾਰਟੀ ਬਾਜੀ 'ਚ ਨਹੀਂ ਐਂਟਰ ਕਰਦੇ।
ਜੀ। ਜੀ। ਹਰਜਿੰਦਰ ਸਿੰਘ ਨਾਲ ਕਦੀ ਮੁਲਾਕਾਤ ਹੋਈ ਸੀ ਤੁਹਾਡੇ ਪਿੰਡ ਵਿੱਚ?
ਹਾਂ, ਰਣਜਿੰਦਰ ਸਿੰਘ ਜਦੋਂ ਇੱਥੇ ਜਾਣ ਤੋਂ ਪਹਿਲਾਂ ਹੋਈ, ਹਰਜਿੰਦਰ ਸਿੰਘ ਤਾਂ ਬਹੁਤ ਮਾਸੂਮ ਬੱਚਾ ਹੈ।
ਜੀ।
ਹਾਂ, ਜਦੋਂ ਬਿਲਕੁਲ ਛੋਟਾ ਸੀ ਤੇ ਬਹੁਤ ਹੀ ਨੇਕ ਬੱਚਾ ਸੀ।
ਅ, ਜਿਸ ਤਰ੍ਹਾਂ ਕਿ ਆਮ ਤੌਰ ਤੇ ਐਕਸੀਡੈਂਟ ਤਾਂ ਬਹੁਤ ਹੁੰਦੇ ਨੇ, ਪਰ ਹਰਜਿੰਦਰ ਸਿੰਘ ਨਾਲ ਜਿਹੜਾ ਐਕਸੀਡੈਂਟ ਹੈ ਇਸ ਨੂੰ ਇੱਕ ਰੰਜਿਸ਼ ਦੇ ਤੌਰ ਤੇ ਉਹਨੂੰ ਜ਼ਿਆਦਾ ਫਸਾਇਆ ਜਾ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਪੰਤਾਲੀ ਸਾਲ ਦੀ ਸਜ਼ਾ ਹੋਏਗੀ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਤੁਸੀਂ?
ਹਰਜਿੰਦਰ ਸਿੰਘ ਦਾ ਚਲੋ ਐਕਸੀਡੈਂਟ ਤੇ ਵੇਖੋ ਗਲਤੀਆਂ ਹਰ ਕਿਸੇ ਕੋਲ ਹੋ ਗਈਆਂ, ਹਰਜਿੰਦਰ ਸਿੰਘ ਕੋਲ ਵੀ ਗਲਤੀ ਹੋਈ, ਕੋਈ ਯੂ ਟਰਨ ਗਲਤ ਲੈ ਲਿਆ ਤੇ ਇੱਕ ਉਹਨੂੰ ਆਪਣੇ ਸਿੱਖ ਕੌਮ ਨੂੰ ਨਾਲ ਜੋੜ ਕੇ ਉਹਦਾ ਦਾ ਮਤਭੇਦ ਕੀਤੀ ਜਾਣ ਰਹੀ ਆ।
ਜੀ। ਜੀ।
ਕੋਈ ਇੰਨਾ ਮਤਲਬ ਨਹੀਂ ਆ ਵੀ ਉਹਨੂੰ ਕਹਿ ਦਿੰਦਾ ਵੀ ਪੰਤਾਲੀ ਸਾਲ ਸਜ਼ਾ ਹੋਵੇ ਤੇ ਕੋਈ ਤੁੱਕ ਨਹੀਂ ਬਣਦੀ।
ਜੀ। ਜੀ।
ਹਾਂ, ਉਹ ਉਹਨਾਂ ਇੱਕ ਤਰਫ ਆਪਣੀ ਸਿੱਖ ਕੌਮ ਦਾ ਵੀ ਇੱਕ ਸਿੱਖ ਆ ਤੇ ਉਹਦੇ ਨਾਲ ਵੈਦ ਵਿਰੋਧ ਕੱਢਿਆ ਜਾ ਰਿਹਾ ਇੱਕ ਕੌਮ ਦੇ।
ਜੀ ਬਿਲਕੁਲ। ਇੱਕ ਹੁਣ ਜ- ਗੱਲ ਆਉਂਦੀ ਹੈ, ਜਦੋਂ ਪਰਿਵਾਰ ਦੇ ਵਿੱਚ ਇੰਨਾ ਵੱਡਾ ਮੁਸੀਬਤ ਆ ਚੁੱਕੀ ਹੈ, ਪਿੰਡ ਕਿਸ ਤਰ੍ਹਾਂ ਦਾ ਸਾਥ ਦੇ ਰਿਹਾ, ਕਿਸ ਤਰ੍ਹਾਂ ਦਾ ਸਾਥ ਦਿਓਗੇ ਤੁਸੀਂ?
ਪਿੰਡ ਵੇਖੋ ਜੀ, ਜਦੋਂ ਤੋਂ ਵੀ ਇਹ ਨਾਂ ਦਾ ਐਕਸੀਡੈਂਟ ਦਾ ਪਤਾ ਲੱਗਾ, ਸਾਰਾ ਪਿੰਡ ਹੀ ਉਹਨਾਂ ਨਾਲ ਮੋਢੇ ਨਾਲ ਮੋਢਾ ਖੜ ਕੇ ਖੜਾ, ਮੋਢੇ ਨਾਲ ਮੋਢਾ ਲਾ ਕੇ, ਤੇ ਸਾਰਾ ਪਿੰਡ ਹੀ ਬਹੁਤ ਇਸ ਗੱਲ ਤੋਂ ਚਿੰਤਤ ਆ ਵੀ ਇੱਕ ਛੋਟੀ ਜਿਹੀ ਉਮਰ 'ਚ ਉਹਦੇ ਉੱਥੇ ਜਾ ਕੇ ਇਹ ਬਿਪਤਾ ਪੈ ਗਈ ਹੈ। ਗਿਆ ਤੇ ਇੱਕ ਆਪਣੇ ਕ- ਕਮਾਈਆਂ ਕਰਨ ਵਾਸਤੇ ਆ ਤੇ ਛੋਟੀ ਜਿਹੀ ਉਮਰ 'ਚ ਐਕਸੀਡੈਂਟ ਹੋ ਕੇ ਤੇ ਉਹ ਇੱਕ ਬੜੀ ਦੇ ਨਾਲ ਦਾ ਇੱਕ ਦੁਖਦਾਈ ਘਟਨਾ ਵਾ ਜਾਂਦੀ।
ਜੀ ਬਿਲਕੁਲ। ਜੀ।
ਉਹ ਤੁਸੀਂ ਉਹਦਾ ਚਿਹਰਾ ਵੇਖਿਆ ਹੀ ਆ, ਹਰਜਿੰਦਰ ਸਿੰਘ ਦਾ ਵੀ ਉਹ ਬ- ਇਹ ਇੰਨੇ ਜੋਗਾ ਨਹੀਂ ਨਾਲ ਦਾ ਜਿੰਨਾ ਵਿਚਾਰੇ ਇੰਨਾ ਤਕੜਾ ਇਹ ਕੰਮ ਹੋ ਗਿਆ।
ਜੀ। ਜੀ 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 ਜੀ, ਇਹਦੇ ਨਾਮ ਤੇ ਤਾਂ ਹਰਜਿੰਦਰ ਸਿੰਘ ਦੇ ਨਾਮ ਤੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਜਦ ਕਿ ਪਰਿਵਾਰ ਨਾਲ ਗੱਲ ਹੋਈ ਕਿ ਪੈਸੇ ਨਹੀਂ ਸਾਨੂੰ ਜ਼ਰੂਰਤ ਹਾਲੇ, ਕਿਉਂਕਿ ਹਾਲੇ ਤਾਂ ਕੁਝ ਹੋਇਆ ਹੀ ਨਹੀਂ, ਲੋਕੀ ਆਹ ਲੱਖਾਂ ਡਾਲਰ ਇਕੱਠੇ ਕਰ ਗਏ ਨੇ। ਕੀ ਕਹਿਣਾ ਚਾਹੁੰਦੇ ਹੋ?
ਬੜੀ ਮਾੜੀ ਗੱਲ ਆ ਜਿਨ੍ਹਾਂ ਨੇ ਆ ਪੇਜ ਪੂਜ ਬਣਾ ਕੇ ਆਪੇ ਹੀ ਪੈਸਾ ਧੇਲਾ ਇਕੱਠਾ ਕੀਤਾ। ਘਰ ਨਾਲੋਂ ਇੱਕ ਅਪੀਲ ਵੀ ਕੀਤੀ ਵੀ ਸਾਨੂੰ ਨਾ ਕਿਸੇ ਨਾ ਇਹ ਪੈਸੇ ਦੀ ਮਦਦ ਚਾਹੀਦੀ ਹੈ, ਸਿਰਫ ਇੱਕ ਸਾਡੇ ਬੱਚੇ ਦੀ ਮਦਦ ਕਰੋ ਕਿ ਉਹ ਕਿਸ ਤਰ੍ਹਾਂ INDIA ਵਾਪਸ ਆ ਜੇ।
ਅ, ਪੰਚਾਇਤ ਦੇ ਵਿੱਚ ਇਸ ਨੂੰ ਲੈ ਕੇ ਕੋਈ ਗੱਲ ਹੋਈ ਹੈ, ਮਤਾ ਪਾਇਆ ਗਿਆ ਕਿ ਪਰਿਵਾਰ ਦੀ ਕਿਸ ਤਰ੍ਹਾਂ ਹੈਲਪ ਕੀਤੀ ਜਾ ਸਕਦੀ ਹੈ?
ਨਹੀਂ, ਕੋਈ ਸਪੈਸ਼ਲੀ ਇਹਦੇ ਵਾਸਤੇ ਮਤਾ ਨਹੀਂ ਪਾਇਆ। ਵੈਸੇ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖੜੇ ਹਾਂ, ਸਾਰਾ ਪਿੰਡ ਹੀ ਖੜਾ ਵਾ ਤੇ ਜਿੰਨੀ ਵੀ ਹੋ ਸਕੇ ਅਸੀਂ ਮਦਦ ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕਰਾਂਗੇ।
ਜੀ ਜੀ, ਬਹੁਤ ਮਿਹਰਬਾਨੀ। ਸੋ ਅਸੀਂ ਰਟੋਲ ਪਿੰਡ ਦੇ ਸਰਪੰਚ ਸੁਖਜਿੰਦਰ ਜੀ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਜਿੰਨੀ ਵੀ ਮਦਦ ਦੀ ਜ਼ਰੂਰਤ ਹੋਏਗੀ ਹਰਜਿੰਦਰ ਸਿੰਘ ਦੇ ਪਰਿਵਾਰ ਨੂੰ ਦਿੱਤੀ ਜਾਏਗੀ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਰਟੋਲ, ਤਰਨਤਾਰਨ।